ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ।
ਘਰ ਕੀ ਨਾਰ ਬਹੁਤੁ ਹਿਤੁ ਜਾ ਸਿਉ ਸਦਾ ਰਹਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਵਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਇਹ ਵਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ Hukamnama sahib ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੌਂਤੀ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਨਾਵਾ। ਸੋਰਠ ਰਾਗ ਦੇ ਵਿੱਚ ਮਹੱਲਾ ਨਾਵਾ ਤੋਂ ਭਾਵ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਇਸ ਸ਼ਬਦ ਦੇ ਰਾਹੀਂ ਕੀ ਸਮਝਾਉਣਾ ਚਾਹੁੰਦੇ ਹੈ, ਕੀ ਸਿੱਖਿਆ ਦੇ ਰਹੇ ਹੈ, ਆਪਾਂ ਸਾਰੇ ਉਸ ਸਿੱਖਿਆ ਨੂੰ ਆਪਣੇ ਜੀਵਨ 'ਚ ਲਾਗੂ ਕਰੀਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਪ੍ਰੀਤਮ ਜਾਨ ਲੇਹੋ ਮਨ ਮਾਹੀ। ਕਹਿੰਦੇ ਪਰਮਾਤਮਾ ਨੂੰ ਸੰਬੋਧਨ ਹੋ ਕੇ ਕਹਿ ਰਿਹਾ, ਪ੍ਰੀਤਮ ਜਾਨ ਲੇਹੋ ਮਨ ਮਾਹੀ। ਕਹਿੰਦੇ ਉਹ ਗੱਲ ਨੂੰ ਤੁਸੀਂ ਆਪਣੇ ਹਿਰਦੇ 'ਚ ਜਾਣ ਲਓ, ਪੱਕੀ ਕਰ ਲਓ ਕਿ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਤੁਹਾਨੂੰ ਬੜੇ ਉਚਾਈਆਂ ਤੱਕ ਲੈ ਜਾਂਦਾ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਕਹਿੰਦੇ ਆਪਣੇ ਮਨ 'ਚ ਪੱਕਾ ਕਰ ਲਓ। ਕੀ ਪੱਕਾ ਕਰਨਾ ਹੈ ਜੀ?
ਕਹਿੰਦੇ ਪਰਮਾਤਮਾ ਦਾ ਜਿਹੜਾ ਨਾਮ ਹੈ, ਇਹ ਤੁਹਾਡੇ ਮਰਨ ਤੱਕ ਸਹਾਇਤਾ ਕਰਨੀ ਹੈ ਇਹਨੇ। ਤੇ ਜਿਹੜੇ ਬਾਕੀ ਰਿਸ਼ਤਿਆਂ ਦੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਰਦੇ ਐ, ਕਹਿੰਦੇ ਉਹ ਆਪੋ ਆਪਣੇ ਸੁੱਖਾਂ ਦੇ ਨਾਲ ਜੁੜੇ ਹੋਏ ਐ। ਆਪਣੇ ਸੁੱਖ ਸਿਉ ਹੀ ਜੱਗ ਫਾਂਦਿਓ, ਕੋ ਕਾਹੂ ਕੋ ਨਾਹੀ। ਕਹਿੰਦੇ ਸਾਰੇ ਆਪੋ ਆਪਣੇ ਸੁੱਖ ਨਾਲ ਜੁੜੇ ਹੋਏ ਐ, ਜਿੱਦੇ ਸੁੱਖ ਮਿਲਣਾ ਹਟ ਗਿਆ ਉਦੋਂ ਹੀ ਸਾਥ ਛੱਡ ਦਿੰਦੇ ਆ ਜੀ। ਕਹਿੰਦੇ ਸੁੱਖ ਜਿੰਨਾ ਚਿਰ ਹੈ ਓਨਾ ਚਿਰ ਤੁਹਾਡੇ ਨਾਲ ਜੁੜੇ ਹੋਏ ਹੋਣਗੇ। ਆਪਣੇ ਸੁੱਖ ਸਿਉ ਹੀ ਜੱਗ ਫਾਂਦਿਓ, ਸਾਰਾ ਜੱਗ ਕਹਿੰਦੇ ਇੱਕ ਦੂਜੇ ਦੇ ਨਾਲ ਸੁੱਖਾਂ ਕਰਕੇ ਜੁੜਿਆ ਹੋਇਆ। ਕੋ ਕਾਹੂ ਕੋ ਨਾਹੀ। ਕਹਿੰਦੇ ਜੇ ਸੁੱਖ ਨਾ ਹੋਣ ਫੇਰ ਨਹੀਂ ਹੈ ਕੋਈ। ਰਹਾਓ, ਰਹਾਓ ਦਾ ਭਾਵ ਕਿ ਠਹਿਰਾਓ, ਰੁਕਣਾ, ਤੇ ਰੁਕਣ ਦਾ ਠਹਿਰਾਓ ਦਾ ਭਾਵ ਕਿ ਸ਼ਬਦ ਨੂੰ ਸਮਝਣਾ ਹੈ ਭਾਈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੈ। ਕਹਿੰਦੇ ਜਿੰਨਾ ਚਿਰ ਤੁਹਾਡੇ ਕੋਲ ਸੁੱਖ ਨੇ, ਓਨਾ ਚਿਰ ਤੁਹਾਡੇ ਕੋਲੇ ਬਹੁਤ ਦੁਨੀਆ ਨੇ ਆਉਣਾ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਸਾਰੇ ਤੁਹਾਡੇ ਕੋਲ ਆ ਕੇ ਬੈਠਣਗੇ, ਹਾਲ ਚਾਲ ਪੁੱਛਣਗੇ। ਚਹੋ ਦਿਸ ਘੇਰੈ, ਰਹਿਤ ਚਹੋ ਦਿਸ ਘੇਰੈ। ਕਹਿੰਦੇ ਆਲੇ ਦੁਆਲੇ ਘੇਰਾ ਪਾ ਕੇ ਰੱਖਣਗੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕਿਉਂਕਿ ਸੁੱਖ ਨੇ ਨਾ, ਜਿੱਦੇ ਸੁੱਖ ਖਤਮ ਹੋ ਗਏ, ਵਿਪਤ ਪਰੇ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਹਿੰਦੇ ਜਿੱਦੇ ਵਿਪਤਾ ਦਾ ਸਮਾਂ ਆ ਗਿਆ, ਉਹਦੇ ਕਹਿੰਦੇ ਸਾਰਿਆਂ ਨੇ ਸੰਗ ਛੱਡ ਦੇਣਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਬਾਬਤ ਅਸੀਂ ਪੜ੍ਹਦੇ ਹਾਂ ਨਾ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿੰਦੇ ਆ, ਚਾਰ ਸਾਹਿਬਜ਼ਾਦੇ ਨਾਲ ਨੇ, ਕਿੰਨੇ ਸਿੰਘ ਨਾਲ ਨੇ, ਮਾਤਾਵਾਂ ਨਾਲ ਨੇ, ਬੜੇ ਲੋਕ ਆਉਂਦੇ ਆ, ਸੱਚੇ ਪਾਤਸ਼ਾਹ ਤੁਹਾਡੇ ਕੋਲ ਰਹਿਣਾ ਅਸੀਂ ਨੇ, ਤੁਹਾਡੇ ਕੋਲ ਰਹਿਣਾ। ਪਰ ਜਦੋਂ ਉਹ ਸਮਾਂ ਆਇਆ, ਪੋਹ ਦੀਆਂ ਠੰਡੀਆਂ ਰਾਤਾਂ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ, ਤੇ ਉਹ ਕਿਲ੍ਹੇ ਨੂੰ ਘੇਰਾ ਪਾ ਕੇ ਰੱਖਿਆ, ਕਿੰਨਾ ਸਮਾਂ ਘੇਰਾ ਰਿਹਾ। ਤੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਲ ਰਹਿਣ ਵਾਲੇ ਸੀ, ਉਹਨਾਂ ਨੇ ਵੀ ਆਖਿਆ, ਸੱਚੇ ਪਾਤਸ਼ਾਹ ਅਸੀਂ ਤੁਹਾਡੇ ਨਾਲ ਰਹਿ ਨਹੀਂ ਸਕਦੇ, ਕਿਉਂਕਿ ਤੁਹਾਡੇ ਨਾਲ ਰਹਿਣਾ ਬਹੁਤ ਔਖਾ, ਨਾ ਤੇ ਖਾਣ ਨੂੰ ਕੁਝ ਮਿਲਦਾ, ਨਾ ਬਾਹਰ ਜਾ ਸਕਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਹੜਿਆਂ ਨੇ ਨਹੀਂ ਰਹਿਣਾ ਉਹ ਛੱਡ ਕੇ ਚਲੇ ਜਾਓ। ਕਹਿੰਦੇ ਫਿਰ ਬੜਿਆਂ ਨੇ ਵਿਦਾਵਾ ਲਿਖ ਕੇ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਜੇ ਸਾਡੇ ਨਾਲ ਰਹਿਣਾ ਤਾਂ ਰਹੋ, ਨਹੀਂ ਰਹਿਣਾ ਤਾਂ ਇੱਥੇ ਲਿਖ ਕੇ ਜਾਓ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਕਿਉਂ? ਕਿਉਂਕਿ ਵਿਪਤਾ ਦਾ ਸਮਾਂ, ਆਲੇ ਦੁਆਲੇ ਘੇਰਾ ਪਿਆ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਛੱਡ ਸਕਦੇ ਐ, ਫਿਰ ਸਾਡੇ ਨਾਲ ਕੌਣ ਖੜੂਗਾ ਜੀ? ਤੇ ਕਿੰਨਿਆਂ ਨੇ ਬਦਾਵਾ ਲਿਖ ਕੇ ਦਿੱਤਾ, ਵਿਪਤ ਪਰੇ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇੜੈ। ਕਹਿੰਦੇ ਨੇੜੇ ਖੜਨ ਵਾਲੇ ਵੀ ਫਿਰ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਉਹ ਵੀ ਫਿਰ ਦੂਰ ਵਗ ਜਾਂਦੇ ਆ, ਜਦੋਂ ਸਾਡੇ ਤੇ ਕੋਈ ਇਸ ਤਰ੍ਹਾਂ ਦਾ ਸਮਾਂ ਆ ਜਾਂਦਾ। ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਹੋਰ ਸੌਖਾ ਸਮਝਾਇਆ ਕਿ ਦੁਨੀਆ ਦੀ ਗੱਲ ਛੱਡ ਦਿਓ, ਪਤੀ ਪਤਨੀ ਦਾ ਰਿਸ਼ਤਾ ਕਹਿੰਦੇ ਸਾਰਿਆਂ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਹੈ। ਘਰ ਕੀ ਨਾਰ ਬਹੁਤ ਹਿੱਤ ਜਾਸਿਓ, ਕਹਿੰਦੇ ਇੱਕ ਦੂਜੇ ਨਾਲ ਬੜਾ ਪਿਆਰ ਹੈ। ਸਦਾ ਰਹਿਤ ਸੰਗ ਲਾਗੀ, ਕਹਿੰਦੇ ਹਮੇਸ਼ਾ ਨਾਲ ਨਾਲ ਚੱਲਦੇ ਐ, ਇੱਕ ਦੂਜੇ ਦੇ ਨਾਲ ਚੱਲਦੇ ਐ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਇਹਦੇ ਤੋਂ ਨੇੜੇ ਦਾ ਰਿਸ਼ਤਾ ਤੇ ਹੋਰ ਕੋਈ ਹੈ ਨਹੀਂ। ਕਹਿੰਦੇ ਜਦੋਂ ਇਹ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ, ਆਹ ਸਰੀਰ ਮਿੱਟੀ ਬਣ ਗਿਆ, ਉਹ ਕਹਿੰਦੇ ਉਦੋਂ ਉਸ ਘਰ ਵਾਲੀ ਬੀਬੀ ਨੇ ਵੀ ਕਹਿ ਦੇਣਾ ਕਿ ਪ੍ਰੇਤ ਬਣ ਗਿਆ, ਤੇ ਭਾਵ ਕਿ ਖਤਮ ਹੋ ਗਿਆ, ਮਰ ਗਿਆ ਹੁਣ। ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਦੋਂ ਉਹ ਵੀ ਤੁਹਾਨੂੰ ਇਸ ਤਰ੍ਹਾਂ ਕਹਿ ਕੇ ਛੱਡ ਜਾਣਾ ਉਹਨੇ, ਕਹਿੰਦੇ ਫਿਰ ਜਦੋਂ ਸਾਡੇ ਕੋਲ ਦੁੱਖਾਂ ਦਾ ਸਮਾਂ ਆ ਗਿਆ, ਉਦੋਂ ਕਹਿੰਦੇ ਫਿਰ ਦੂਜਿਆਂ ਨੇ ਕਿੱਥੇ ਖੜਨਾ। ਜਦੋਂ ਘਰ ਵਾਲੀ ਵੀ ਤੁਹਾਡਾ ਤੁਹਾਡਾ ਸਾਥ ਛੱਡ ਗਏ, ਫਿਰ ਦੂਜਿਆਂ ਤੀਜਿਆਂ ਨੇ ਤੇ ਖੜਨਾ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਮਝਾ ਰਿਹਾ, ਕਹਿੰਦੇ ਇਹ ਵਿਧ ਕੋ ਵਿਵਹਾਰ ਬਣਿਓ ਹੈ ਜਾ ਸਿਉ ਨੇਹੁ ਲਗਾਇਓ। ਕਹਿੰਦੇ ਇਹ ਤੇ ਸੰਸਾਰ ਦਾ ਇੱਕ ਨਿਯਮ ਬਣਿਆ ਹੋਇਆ ਹੈ। ਕਹਿੰਦੇ ਇਹ ਚੀਜ਼ਾਂ ਦੇ ਨਾਲ ਅਸੀਂ ਅੱਤ ਦਾ ਪਿਆਰ ਪਾ ਲਿਆ। ਇਹ ਵਿਧ ਕੋ ਵਿਵਹਾਰ ਬਣਿਓ ਹੈ ਜਾ ਸਿਉ ਨੇਹੁ ਲਗਾਇਓ। ਨੇਹੁ ਦਾ ਭਾਵ ਹੁੰਦਾ ਪਿਆਰ, ਕਿ ਤੁਸੀਂ ਪਿਆਰ ਪਾ ਲਿਆ। ਅੰਤ ਵਾਰ ਨਾਨਕ ਬਿਨ ਹਰਜੇ ਕੋ ਕਾਮ ਨਾ ਆਇਓ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅੰਤ ਦਾ ਜਦੋਂ ਸਮਾਂ ਆਉਣਾ, ਕਹਿੰਦੇ ਉਦੋਂ ਕਿਸੇ ਨੇ ਬਾਂਹ ਨਹੀਂ ਫੜਨੀ, ਉਦੋਂ ਫਿਰ ਜਿਹੜਾ ਤੇਰੇ ਕੋਲ ਨਾਮ ਦਾ ਖਜ਼ਾਨਾ ਇਕੱਠਾ ਕੀਤਾ ਹੋਇਆ ਉਹੀ ਕੰਮ ਆਉਣਾ। ਅੰਤ ਵਾਰ, ਅੰਤ ਵਾਰ ਮਰਨ ਵਾਸਤੇ ਨਹੀਂ ਇੱਥੇ ਕਿਹਾ ਗੁਰੂ ਸਾਹਿਬ ਨੇ ਕਿ ਜਦੋਂ ਤੇਰੀ ਮੌਤ ਹੋ ਗਈ, ਨਹੀਂ, ਕਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਿ ਅਸੀਂ ਕਹਿੰਦੇ ਆ ਕਿ ਅੰਤ ਨੂੰ ਯਾਰ ਤੂੰ ਤੇ ਆਹ ਕੰਮ ਕਰੇ ਲਿਆ, ਅੰਤ ਨੂੰ ਆਹ ਤੇ ਕੰਮ ਕਰੇ ਲਿਆ। ਕਹਿੰਦੇ ਉਦੋਂ ਤੇਰੀ ਬਾਂਹ ਉਦੋਂ ਪ੍ਰਮਾਤਮਾ ਨੇ ਫੜਨੀ ਹੈ। ਅੰਤ ਵਾਰ ਨਾਨਕ ਬਿਨ ਹਰਜੇ ਕੋ ਕਾਮ ਨਾ ਆਇਓ। ਕਹਿੰਦੇ ਫਿਰ ਉਸ ਟਾਈਮ ਤੇ ਜਦੋਂ ਤੁਹਾਡੇ ਕੋਲ ਦੁੱਖਾਂ ਦਾ ਸਮਾਂ ਹੋਊਗਾ, ਉਦੋਂ ਕਿਸੇ ਨੇ ਬਾਂਹ ਨਹੀਂ ਫੜਨੀ।
ਉਦੋਂ ਜੇ ਤੇਰੇ ਕੋਲੇ ਨਾਮ ਦਾ ਖਜ਼ਾਨਾ ਇਕੱਠਾ ਕੀਤਾ ਹੋਇਆ, ਫਿਰ ਉਹਨੇ ਬਾਂਹ ਫੜਨੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲ੍ਹਾ ਛੱਡਿਆ, ਕਿੰਨੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਤੇ ਕਿੰਨੇ ਉੱਥੋਂ ਉਹ ਸਰਸਾ ਨੂੰ ਪਾਰ ਕਰਕੇ ਲੰਘੇ, ਤੇ ਉਦੋਂ ਫਿਰ ਉੱਥੇ ਪ੍ਰਮਾਤਮਾ ਉਹਨਾਂ ਦੇ ਵਿੱਚ ਵਰਤਿਆ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ, ਅੰਤ ਵਾਰ ਨਾਨਕ ਬਿਨ ਹਰਿ ਜੇ ਕੋ ਕਾਮ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।